ਹਲਕਾ ਨਿਹਾਲ ਸਿੰਘ ਵਾਲਾ ਵਾਸੀਆਂ ਲਈ ਖੁਸ਼ਖਬਰੀ! ਲਾਲਾ ਪ੍ਰਕਾਸ਼ ਚੰਦ ਆਰੇ ਵਾਲਿਆਂ ਦਾ ਬਿਜਲੀ ਦੇ ਸਮਾਨ ਦਾ ਸ਼ੋਅ ਰੂਮ ਖੁੱਲ ਚੁੱਕਿਆ, ਜਿੱਥੇ ਤੁਹਾਨੂੰ ਬਿਜਲੀ ਦੇ ਸਮਾਨ ਦੀ ਖਰੀਦਦਾਰੀ ਤੇ ਮਿਲਣਗੇ ਵੱਡੇ ਇਨਾਮ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ। AK ਇਲੈਕਟ੍ਰੀਕਲਸ ਹੁਣ ਨਿਹਾਲ ਸਿੰਘ ਵਾਲੇ ਦਾ ਇੱਕੋ ਇੱਕ ਸ਼ੋਅ ਰੂਮ ਹੈ, ਜਿੱਥੇ ਹੁਣ ਪੰਜ ਹਜ਼ਾਰ ਤੋਂ ਛੇ ਹਜ਼ਾਰ ਦਾ ਸਮਾਨ ਖਰੀਦਣ ਤੇ ਮਿਲਣਗੇ ਕੂਪਨ ਤੇ ਇਨਾਮ ਵੀ ਗਰੰਟਿਡ ਹੋਣਗੇ। ਇੱਥੇ ਤੁਹਾਨੂੰ ਕੂਲਰ ਖਰੀਦਣ ਤੇ ਇੱਕ ਗਿਫਟ ਪਲੱਸ ਟੋਕਨ ਮਿਲੇਗਾ। ਫਿਲਟਰ ਖਰੀਦਣ ਤੇ ਗਿਫਟ ਪਲੱਸ ਟੋਕਨ ਅਤੇ ਆਰਓ ਦੀ ਫਿਟਿੰਗ ਫ੍ਰੀ ਹੋਵੇਗੀ। ਇਨਵਰਟਰ ਬੈਟਰਾ ਖਰੀਦਣ ਤੇ ਗਿਫਟ ਪਲੱਸ ਟੋਕਨ, ਡੇਢ ਐਚਪੀ ਸਬਮਰਸੀਬਲ ਮੋਟਰ ਛੇ ਹਜ਼ਾਰ ਰੁਪਏ ਵਿੱਚ ਇੱਕ ਸਾਲ ਦੀ ਗਾਰੰਟੀ। ਇੱਥੇ ਤੁਹਾਨੂੰ ਲੈਂਟਰ ਦੀ ਫਿਟਿੰਗ ਦਾ ਸਮਾਨ ਹੋਲਸੇਲ ਰੇਟਾਂ ਤੇ ਮਿਲੇਗਾ। ਹੁਣ ਤੁਸੀਂ ਕੋਈ ਵੀ ਪੁਰਾਣਾ ਸਮਾਨ ਜਿਵੇਂ ਕੂਲਰ, ਪੱਖੇ ਦੇ ਕੇ ਨਵਾਂ ਸਮਾਨ ਲੈ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਦਿਲਕਸ਼ ਇਨਾਮ। AK ਇਲੈਕਟ੍ਰੀਕਲਸ ਵੱਲੋਂ ਆਉਣ ਵਾਲੀ ਦੋ ਹਜ਼ਾਰ ਪੱਚੀ ਦੀਵਾਲੀ ਤੇ ਨਵੇਂ ਸਾਲ ਦੀ ਖੁਸ਼ੀ ਵਿੱਚ ਬੰਪਰ ਧਮਾਕਾ। ਅੱਜ ਹੀ ਬਿਜਲੀ ਦਾ ਸਮਾਨ ਖਰੀਦੋ ਤੇ ਮੌਕੇ ਦਾ ਲਾਭ ਉਠਾਓ। ਪਤਾ: AK ਇਲੈਕਟ੍ਰੀਕਲਸ, ਆਰੇ ਵਾਲੀ ਗਲੀ, ਨਿਹਾਲ ਸਿੰਘ ਵਾਲਾ। ਫ਼ੋਨ ਨੰਬਰ ਇਕਾਸੀ ਚਾਰ ਚੌਂਹਠ ਜ਼ੀਰੋ ਜ਼ੀਰੋ ਇੱਕ ਜ਼ੀਰੋ ਸੱਤ, ਇਕਾਸੀ ਚਾਰ ਚੌਂਹਠ ਜ਼ੀਰੋ ਜ਼ੀਰੋ ਇੱਕ ਜ਼ੀਰੋ ਸੱਤ। ਹਲਕਾ ਨਿਹਾਲ ਸਿੰਘ ਵਾਲਾ ਵਾਸੀਆਂ ਲਈ ਖੁਸ਼ਖਬਰੀ! ਲਾਲਾ ਪ੍ਰਕਾਸ਼ ਚੰਦ ਆਰੇ ਵਾਲਿਆਂ ਦਾ ਬਿਜਲੀ ਦੇ ਸਮਾਨ ਦਾ ਸ਼ੋਅ ਰੂਮ ਖੁੱਲ ਚੁੱਕਿਆ, ਜਿੱਥੇ ਤੁਹਾਨੂੰ ਬਿਜਲੀ ਦੇ ਸਮਾਨ ਦੀ ਖਰੀਦਦਾਰੀ ਤੇ ਮਿਲਣਗੇ ਵੱਡੇ ਇਨਾਮ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ। AK ਇਲੈਕਟ੍ਰੀਕਲਸ ਹੁਣ ਨਿਹਾਲ ਸਿੰਘ ਵਾਲੇ ਦਾ ਇੱਕੋ ਇੱਕ ਸ਼ੋਅ ਰੂਮ ਹੈ, ਜਿੱਥੇ ਹੁਣ ਪੰਜ ਹਜ਼ਾਰ ਤੋਂ ਛੇ ਹਜ਼ਾਰ ਦਾ ਸਮਾਨ ਖਰੀਦਣ ਤੇ ਮਿਲਣਗੇ ਕੂਪਨ ਤੇ ਇਨਾਮ ਵੀ ਗਰੰਟਿਡ ਹੋਣਗੇ। ਇੱਥੇ ਤੁਹਾਨੂੰ ਕੂਲਰ ਖਰੀਦਣ ਤੇ ਇੱਕ ਗਿਫਟ ਪਲੱਸ ਟੋਕਨ ਮਿਲੇਗਾ। ਫਿਲਟਰ ਖਰੀਦਣ ਤੇ ਗਿਫਟ ਪਲੱਸ ਟੋਕਨ ਅਤੇ ਆਰਓ ਦੀ ਫਿਟਿੰਗ ਫ੍ਰੀ ਹੋਵੇਗੀ। ਇਨਵਰਟਰ ਬੈਟਰਾ ਖਰੀਦਣ ਤੇ ਗਿਫਟ ਪਲੱਸ ਟੋਕਨ, ਡੇਢ ਐਚਪੀ ਸਬਮਰਸੀਬਲ ਮੋਟਰ ਛੇ ਹਜ਼ਾਰ ਰੁਪਏ ਵਿੱਚ ਇੱਕ ਸਾਲ ਦੀ ਗਾਰੰਟੀ। ਇੱਥੇ ਤੁਹਾਨੂੰ ਲੈਂਟਰ ਦੀ ਫਿਟਿੰਗ ਦਾ ਸਮਾਨ ਹੋਲਸੇਲ ਰੇਟਾਂ ਤੇ ਮਿਲੇਗਾ। ਹੁਣ ਤੁਸੀਂ ਕੋਈ ਵੀ ਪੁਰਾਣਾ ਸਮਾਨ ਜਿਵੇਂ ਕੂਲਰ, ਪੱਖੇ ਦੇ ਕੇ ਨਵਾਂ ਸਮਾਨ ਲੈ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਦਿਲਕਸ਼ ਇਨਾਮ। AK ਇਲੈਕਟ੍ਰੀਕਲਸ ਵੱਲੋਂ ਆਉਣ ਵਾਲੀ ਦੋ ਹਜ਼ਾਰ ਪੱਚੀ ਦੀਵਾਲੀ ਤੇ ਨਵੇਂ ਸਾਲ ਦੀ ਖੁਸ਼ੀ ਵਿੱਚ ਬੰਪਰ ਧਮਾਕਾ। ਅੱਜ ਹੀ ਬਿਜਲੀ ਦਾ ਸਮਾਨ ਖਰੀਦੋ ਤੇ ਮੌਕੇ ਦਾ ਲਾਭ ਉਠਾਓ। ਪਤਾ: AK ਇਲੈਕਟ੍ਰੀਕਲਸ, ਆਰੇ ਵਾਲੀ ਗਲੀ, ਨਿਹਾਲ ਸਿੰਘ ਵਾਲਾ। ਫ਼ੋਨ ਨੰਬਰ ਇਕਾਸੀ ਚਾਰ ਚੌਂਹਠ ਜ਼ੀਰੋ ਜ਼ੀਰੋ ਇੱਕ ਜ਼ੀਰੋ ਸੱਤ, ਇਕਾਸੀ ਚਾਰ ਚੌਂਹਠ ਜ਼ੀਰੋ ਜ਼ੀਰੋ ਇੱਕ ਜ਼ੀਰੋ ਸੱਤ। ਹਲਕਾ ਨਿਹਾਲ ਸਿੰਘ ਵਾਲਾ ਵਾਸੀਆਂ ਲਈ ਖੁਸ਼ਖਬਰੀ! ਲਾਲਾ ਪ੍ਰਕਾਸ਼ ਚੰਦ ਆਰੇ ਵਾਲਿਆਂ ਦਾ ਬਿਜਲੀ ਦੇ ਸਮਾਨ ਦਾ ਸ਼ੋਅ ਰੂਮ ਖੁੱਲ ਚੁੱਕਿਆ, ਜਿੱਥੇ ਤੁਹਾਨੂੰ ਬਿਜਲੀ ਦੇ ਸਮਾਨ ਦੀ ਖਰੀਦਦਾਰੀ ਤੇ ਮਿਲਣਗੇ ਵੱਡੇ ਇਨਾਮ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ।
AK ELECTRICALS ਹੁਣ ਨਿਹਾਲ ਸਿੰਘ ਵਾਲੇ ਦਾ ਇੱਕੋ ਇੱਕ ਸ਼ੋਅਰੂਮ ਹੈ, ਜਿੱਥੇ ਹੁਣ ਪੰਜ ਹਜ਼ਾਰ ਤੋਂ ਛੇ ਹਜ਼ਾਰ ਦਾ ਸਮਾਨ ਖਰੀਦਣ ਤੇ ਮਿਲਣਗੇ ਕੂਪਨ ਤੇ ਇਨਾਮ ਵੀ ਗਰੰਟਿਡ ਹੋਣਗੇ। ਇੱਥੇ ਤੁਹਾਨੂੰ ਕੂਲਰ ਖਰੀਦਣ ਤੇ ਇੱਕ ਗਿਫਟ ਪਲੱਸ ਟੋਕਨ ਮਿਲੇਗਾ, ਫਿਲਟਰ ਖਰੀਦਣ ਤੇ ਗਿਫਟ ਪਲੱਸ ਟੋਕਨ ਅਤੇ ਆਰਓ ਦੀ ਫਿਟਿੰਗ ਫ੍ਰੀ ਹੋਵੇਗੀ। ਇਨਵਰਟਰ ਬੈਟਰਾ ਖਰੀਦਣ ਤੇ ਗਿਫਟ ਪਲੱਸ ਟੋਕਨ, ਡੇਢ ਐਚਪੀ ਸਬਮਰਸੀਬਲ ਮੋਟਰ ਛੇ ਹਜ਼ਾਰ ਰੁਪਏ ਵਿੱਚ ਇੱਕ ਸਾਲ ਦੀ ਗਾਰੰਟੀ। ਇੱਥੇ ਤੁਹਾਨੂੰ ਲੈਂਟਰ ਦੀ ਫਿਟਿੰਗ ਦਾ ਸਮਾਨ ਹੋਲਸੇਲ ਰੇਟਾਂ ਤੇ ਮਿਲੇਗਾ। ਹੁਣ ਤੁਸੀਂ ਕੋਈ ਵੀ ਪੁਰਾਣਾ ਸਮਾਨ ਜਿਵੇਂ ਕੂਲਰ, ਪੱਖੇ ਦੇ ਕੇ ਨਵਾਂ ਸਮਾਨ ਲੈ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਦਿਲਕਸ਼ ਇਨਾਮ। AK ELECTRICALS ਵੱਲੋਂ ਆਉਣ ਵਾਲੀ ਦੋ ਹਜ਼ਾਰ ਪੱਚੀ ਦੀਵਾਲੀ ਤੇ ਨਵੇਂ ਸਾਲ ਦੀ ਖੁਸ਼ੀ ਵਿੱਚ ਬੰਪਰ ਧਮਾਕਾ। ਅੱਜ ਹੀ ਬਿਜਲੀ ਦਾ ਸਮਾਨ ਖਰੀਦੋ ਤੇ ਮੌਕੇ ਦਾ ਲਾਭ ਉਠਾਓ। ਪਤਾ AK ELECTRICALS, ਆਰੇ ਵਾਲੀ ਗਲੀ, ਨਿਹਾਲ ਸਿੰਘ ਵਾਲਾ। ਫ਼ੋਨ ਨੰਬਰ ਇਕਾਸੀ ਚਾਰ ਚੌਂਹਠ ਜ਼ੀਰੋ ਜ਼ੀਰੋ ਇੱਕ ਜ਼ੀਰੋ ਸੱਤ, ਇਕਾਸੀ ਚਾਰ ਚੌਂਹਠ ਜ਼ੀਰੋ ਜ਼ੀਰੋ ਇੱਕ ਜ਼ੀਰੋ ਸੱਤ।